ਜੀ ਪ੍ਰੀਤ ਨੱਬੇ ਉਣੰਜਾ, ਸੱਠ ਉਣੰਜਾ ਦਾ ਬਹੁਤ ਦਿਖਾਇਆ, ਅੱਜ ਸਾਰਿਆਂ ਤੋਂ ਵੱਡਾ ਹੈ ਇਹ ਨੱਬੇ ਉਣੰਜਾ। ਇਹ ਕਿੰਨੇ ਮਾਡਲ ਹੈ ਜੀ?
ਬਾਈ ਮਾਡਲ ਹੈ ਜੀ। ਹਾਂ, ਲੋਨ ਹੋ ਜੂ ਇਹ ਤੇ ਸਾਢੇ ਅੱਠ ਤੋਂ ਨੌਂ ਦੇ ਵਿੱਚ।
ਬਾਈ ਸਾਢੇ ਅੱਠ ਨੌ ਲੱਖ ਦੇ ਕਰੀਬ ਲੋਨ ਹੋ ਜੂ। ਮਾਡਲ ਕਿੰਨੇ ਜੀ ਇਹ?
ਬਾਈ ਹੈ ਜੀ।
ਡਿਮਾਂਡ ਕੀ ਹੈ ਇਹਦੀ ਜੀ?
ਡਿਮਾਂਡ ਇਹਦੀ ਨੌਂ ਪੰਤਾਲੀ ਜੀ।
ਨੌ ਪੰਤਾਲੀ ਡਿਮਾਂਡ ਆ। ਇਹ ਆ ਗਿਆ ਜੀ ਸਵਰਾਜ ਨੌ ਸੌ ਉਣਹੱਤਰ ਪੰਜ ਸਟਾਰ ਫੋਰ ਬਾਈ ਫੋਰ, ਤੇ ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ ਮਾਡਲ ਹੈ ਜੀ, ਤੇਈ ਦੀ ਕਾਪੀ ਇਹਦੀ।
ਕੀ ਡਿਮਾਂਡ ਕਰਦੇ ਹੋ ਜੀ ਇਹਦੀ?
ਇਹਦੀ ਦਸ ਲੱਖ ਪੰਦਰਾਂ ਹਜ਼ਾਰ ਰੁਪਈਆ।
ਠੀਕ ਹੈ ਬਾਈ ਜੀ। ਨਿਊ ਹਾਲੈਂਡ ਛਪੰਜਾ ਵੀਹ ਟੀ ਐਕਸ ਮਾਡਲ ਪਲੱਸ ਵਾਲਾ ਦੂਜੀ ਗੇਅਰ 'ਚ, ਇਹ ਕਿੰਨੇ ਮਾਡਲ ਹੈ ਜੀ?
ਇਹ ਇੱਕੀ ਹੈ ਜੀ, ਬਾਈ ਦੀ ਕਾਪੀ ਹੈ ਇਹਦੀ, ਇੱਕੀ ਮਾਡਲ ਹੈ।
ਇੱਕੀ ਮਾਡਲ ਆ, ਬਾਈ ਦੀ ਕਾਪੀ ਆ। ਕੀ ਡਿਮਾਂਡ ਕਰਦੇ ਆ ਇਹਦੀ ਜੀ?
ਇਹਦੀ ਗਿਆਰਾਂ ਲੱਖ ਪਚਾਨਵੇਂ ਹਜ਼ਾਰ ਰੁਪਏ ਜੀ।
ਗਿਆਰਾਂ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਫਾਈਬਰ ਵਾਲੀ ਹੋ।
ਪਿੰਡ ਭੱਠਲ ਜੀ, ਜ਼ਿਲ੍ਹਾ ਬਰਨਾਲਾ, ਨੇੜੇ ਧਨੌਲਾ ਮੰਡੀ ਹੈ ਜੀ।
ਹਾਂਜੀ ਹਾਂਜੀ ਠੀਕ ਹੈ ਜੀ,
ਹਾਂਜੀ ਹਾਂ, ਨੰਬਰ ਆਪਣਾ ਚੱਲ ਰਿਹਾ ਸਕਰੀਨ ਤੇ, ਜਿਸ ਵੀਰ ਨੇ ਕਿਸੇ ਨੇ ਆਉਣਾ ਤਾਂ ਕੰਟੈਕਟ ਕਰ ਲਵੇ।
ਠੀਕ ਹੈ ਜੀ, ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜੂ
ਹਾਂਜੀ ਹਾਂ ਹਾਂ, ਸਿਬਲ ਸਕੋਰ ਸਹੀ ਚਾਹੀਦਾ ਜੀ ਪਾਰਟੀ ਦਾ।
ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ, ਆਪਾਂ ਪਹੁੰਚਿਆ ਗੁਰੀ ਭੱਠਲ ਬਾਈ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਆ ਪਿੰਡ ਪਹੁੰਚੇ ਤੇ। ਹੋ ਠੀਕ ਹੋ ਜੀ?
ਹਾਂਜੀ।
ਹਾਂਜੀ ਬਾਈ ਜੀ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੈ ਜੀ?
ਅੱਜ ਆਪਣੇ ਲਵੇ ਤੇਰਾਂ ਟਰੈਕਟਰ ਦਿਖਾਵਾਂਗੇ ਜੀ ਆਪਾਂ, ਜਿਹਦੇ ਵਿੱਚ ਛੇ ਫੋਰ ਵੀਲ ਡਰਾਈਵ 'ਚ ਨੇ ਤੇ ਸੱਤ ਟੂ ਵੀਲ ਨੇ।
ਠੀਕ ਹੈ ਜੀ, ਹਾਂਜੀ। ਤੇ ਪਹਿਲਾਂ ਆਪਾਂ ਦਿਖਾਵਾਂਗੇ ਬਾਈ ਫੋਰ ਬਾਈ ਫੋਰ ਟਰੈਕਟਰ, ਤੇ ਜਿਹੜੇ ਟਰੈਕਟਰ ਦਿਖਾਵਾਂਗੇ ਲੋਨ ਵਗੈਰਾ ਹੋ ਜਾਂਦਾ ਜੀ?
ਹਾਂਜੀ ਸਾਰਾ, ਹਾਂਜੀ ਹਾਂ, ਲੋਨ ਵੀ ਹੋ ਜਾਊਗਾ ਤੇ ਵਿੱਚ ਟਰੈਕਟਰ ਵੀ ਕੱਟਿਆ ਜਾਊਗਾ।
ਹਾਂਜੀ, ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ ਹਾਂ ਵੀਰੇ।
ਤੇ ਪਿੰਡ ਹੈਗਾ ਬਾਈ ਜੀ ਆਪਣਾ?
ਪਿੰਡ ਭੱਠਲ ਜੀ ਆਪਣਾ, ਜ਼ਿਲ੍ਹਾ ਬਰਨਾਲਾ, ਨੀਅਰ ਧਨੌਲਾ ਮੰਡੀ ਹੈ ਜੀ ਆਪਣੇ ਨੇੜੇ।
ਹਾਂਜੀ, ਠੀਕ ਆ ਜੀ, ਠੀਕ ਆ ਜੀ, ਓਕੇ ਜੀ।
ਹਾਂਜੀ ਹਾਂ ਵੀਰੇ।
ਤੇ ਸ਼ੁਰੂ ਕਰਦੇ ਹਾਂ ਬਾਈ ਜੀ ਆਪਾਂ ਪ੍ਰੀਤ ਟਰੈਕਟਰ ਦਿਖਾਉਣਾ ਜੀ, ਐਗਰੀ ਟਰੈਕ ਪੈਂਹਠ ਉਣੰਜਾ ਫੋਰ ਵੀਲ ਡਰਾਈਵ ਚ ਆ ਗਿਆ। ਤੇ ਮਾਡਲ ਕਿੰਨੇ ਹੈ ਜੀ ਇਹ?
ਇਹ ਬਾਈ ਮਾਡਲ ਹੈ ਜੀ।
ਬਾਈ ਮਾਡਲ ਆ।
ਹਾਂਜੀ,
ਤੇ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ ਦੋਸਤੋ, ਪੂਰੀ ਘੈਂਟ ਕੰਡੀਸ਼ਨ ਚ ਆ ਟਰੈਕਟਰ। ਤੇ ਟਾਇਰ ਟੂਰ ਨਾਲ ਦੇ ਆ ਬਾਈ?
ਸਾਰਾ ਕੁਛ ਨਾਲ ਦਾ ਵੀਰ ਟਰੈਕਟਰ ਦਾ।
ਨਾਲ ਦੇ ਟਾਇਰ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ, ਕਿੰਨੇ ਕੁ ਪੈਸੇ?
ਹੈਗੇ ਪਚਾਸੀ ਪੈਸੇ ਜੀ।
ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਵੇਟ ਬੂਟ ਲੱਗੇ ਹੋਏ ਆ ਬਾਈ ਜੀ। ਤੇ ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਤੇ ਕੰਡੀਸ਼ਨ ਟਰੈਕਟਰ ਦੀ ਪੂਰੀ ਕੋਕਾ ਪੀਸ ਪਈ ਆ, ਦੇਖ ਸਕਦੇ ਹੋ ਤੁਸੀਂ। ਤੇ ਮਾਡਲ ਕਿੰਨੇ ਸੀ ਜੀ?
ਇਹ ਦੋ ਹਜ਼ਾਰ ਬਾਈ ਹੈ ਜੀ,
ਦੋ ਹਜ਼ਾਰ ਬਾਈ ਮਾਡਲ ਆ ਦੋਸਤੋ। ਹੈਵੀ ਵੇਟ ਲੱਗਿਆ, ਫਰੰਟ ਸਾਈਡ ਤੇ ਵੀ ਦੇਖ ਸਕਦੇ ਹੋ ਤੁਸੀਂ। ਤੇ ਆਲ ਓਰੀਜਨਲ ਹੈ ਜੀ ਟਰੈਕਟਰ?
ਸਾਰਾ ਓਰੀਜਨਲ ਹੈ ਜੀ।
ਓਰੀਜਨਲ ਟਰੈਕਟਰ ਆ, ਫੋਰ ਵੀਲ ਡਰਾਈਵ ਆ ਗਿਆ। ਤੇ ਕੀ ਡਿਮਾਂਡ ਕਰਦੇ ਹੋ ਟਰੈਕਟਰ ਦੀ?
ਇਹਦੀ ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਹੈ ਜੀ ਇਹਦਾ ਟਰੈਕਟਰ ਦਾ।
ਛੇ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਕਰਦੇ ਹੋ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਜਿਹੜਾ ਵੀਡੀਓ ਦੇਖ ਕੇ ਉਹ ਕਿੰਨੇ ਕੁ ਤਾਈਂ ਕਰ ਦੋਗੇ ਜੀ ਮਾਨਤਾਨ?
ਉਹ 'ਚੋਂ ਪੰਜ ਦਸ ਹਜ਼ਾਰ ਦਾ ਮਾਨ ਕਰ ਦਾਂਗੇ ਜੀ ਬਸ ਇਹ 'ਚੋਂ।
ਪੰਜ ਦਸ ਹਜ਼ਾਰ ਦਾ ਜਿੰਨੇ ਰੇਟ ਦੱਸਿਆ, ਠੀਕ ਹੈ ਜੀ, ਜਿੰਨੇ ਦੱਸਿਆ ਉਹ 'ਚੋਂ ਪੰਜ ਦਸ ਹਜ਼ਾਰ ਡਾਊਨ ਹੋ ਜਾਊਗਾ।
ਹਾਂ, ਕਿਉਂ ਰੇਟ ਆਪਾਂ ਜੈਨੂਅਨ ਜੀ ਕਰਿਆ ਜੀ, ਕੋਈ ਬਾਹਲਾ ਨਹੀਂ ਮਤਲਬ ਰੱਖਿਆ ਉਹ ਗੱਲ। ਹਾਂ ਬਸ ਇੰਨਾ, ਹਾਂ ਹੋ ਜਾਊਗਾ ਜੀ ਬਸ।
ਠੀਕ ਹੈ ਜੀ। ਅੱਗੇ ਬਾਈ ਜੀ ਤੁਹਾਨੂੰ ਦਿਖਾਉਣੇ ਆਪਾਂ ਸੋਨਾਲੀਕਾ ਵਰਲਡ ਟਰੈਕ ਪਚੱਤਰ ਆਰ ਐਕਸ ਸਿਕੰਦਰ ਮਾਡਲ ਚ ਆ ਗਿਆ, ਪਚੱਤਰ ਕੈਟਾਗਰੀ ਚ ਆ ਗਿਆ ਬਾਈ ਜੀ ਇਹ। ਸੋਨਾਲੀਕਾ ਕਨੋਪੀ ਲੱਗੀ ਹੋਈ ਆ। ਤੇ ਇਹ ਵੀ ਟਰੈਕਟਰ ਆਲ ਓਰੀਜਨਲ ਆ ਜੀ?
ਸਾਰਾ ਓਰੀਜਨਲ ਹੈ ਜੀ।
ਠੀਕ ਹੈ ਜੀ। ਤੇ ਮਾਡਲ ਕਿੰਨੇ ਹੈ ਜੀ ਇਹ?
ਇਹ ਇੱਕੀ ਮਾਡਲ ਹੈ ਜੀ।
ਇੱਕੀ ਮਾਡਲ ਆ ਤੇ ਹੈਵੀ ਵੇਟ ਲੱਗਿਆ ਹੋਇਆ ਬਾਈ ਜੀ, ਦੇਖ ਸਕਦੇ ਹੋ ਬੈਕ ਸਾਈਡ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਮੂਹਰਲੇ ਹੈਗੇ ਜੀ ਪੰਜਾਹ ਕੁ ਪਰਸੈਂਟ ਰੱਖ ਲਓ ਨਾਲ ਦੇ, ਪਿਛਲੇ ਹੈਗੇ ਅੱਸੀ ਪਰਸੈਂਟ ਜੀ।
ਠੀਕ ਹੈ ਜੀ। ਤੇ ਇਹ ਹੈਗਾ ਜੀ ਫੋਰ ਡਿਸਟ੍ਰੀਬਿਊਟਰ 'ਚ ਪੂਰਾ ਘੈਂਟ ਕੰਡੀਸ਼ਨ ਦਾ ਝੋਟਾ ਟਰੈਕਟਰ ਆ, ਫੋਰ ਬਾਈ ਫੋਰ ਆ।
ਤੇ ਮਾਡਲ ਕਿੰਨੇ ਹੈ ਜੀ ਇਹ?
ਇਹ ਇੱਕੀ ਹੈ ਜੀ।
ਇੱਕੀ ਮਾਡਲ ਆ। ਤੇ ਦੇਖ ਸਕਦੇ ਹੋ ਕੰਡੀਸ਼ਨ, ਟਰੈਕਟਰ ਪੂਰਾ ਧਾਕੜ ਟਰੈਕਟਰ ਆ। ਹੈਵੀ weight front side ਤੇ ਵੀ ਲੱਗਿਆ ਹੋਇਆ, ਬੈਕ ਸਾਈਡ ਤੇ ਵੀ ਲੱਗਿਆ। ਕੀ ਡਿਮਾਂਡ ਕਰਦੇ ਆ ਜੀ?
ਇਹਦੀ ਅੱਠ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਅੱਠ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ ਬਾਈ ਟਰੈਕਟਰ ਦੀ। ਤੇ ਚੇਂਜਰ ਚ ਆ ਗਿਆ ਇਹ, ਚੇਂਜਰ ਗੇਅਰ ਚ।
ਹਾਂਜੀ ਹਾਂ, ਸੈਡਲ ਸ਼ਿਫਟ ਗੇਅਰ ਇਹਦਾ।
ਅੱਗੇ ਆ ਗਿਆ ਜੀ ਸਵਰਾਜ ਨੌ ਸੌ ਉਣਹੱਤਰ ਪੰਜ ਸਟਾਰ ਫੋਰ ਬਾਈ ਫੋਰ। ਤੇ ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ ਮਾਡਲ ਹੈ ਜੀ, ਤੇਈ ਦੀ ਕਾਪੀ ਇਹਦੀ।
ਬਾਈ ਮਾਡਲ ਆ, ਤੇਈ ਦੀ ਕਾਪੀ ਹੈ। ਜੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਹੈਗੇ ਨੱਬੇ ਪੈਸੇ ਨਾਲ ਦੇ ਇਹਦੇ ਹੈ, ਪਰ ਰੇਡੀਅਲ ਖਰੀਦਣ ਤੋਂ ਬਾਅਦ, ਏਜੰਸੀ ਤੋਂ ਬਾਅਦ ਕਰਾ ਲਈ ਸੀ ਬੰਦੇ ਨੇ, ਚੇਂਜ ਕਰਵਾ ਕੇ ਨਾ ਰੇਡੀਅਲ ਪਵਾ ਲਈ ਸੀ।
ਨੱਬੇ ਪੈਸੇ। ਰੇਡੀਅਲ ਅਲਾਇੰਸ ਕੰਪਨੀ ਦੇ ਆ। ਠੀਕ ਹੈ ਜੀ, ਅਲਾਇੰਸ ਦੇ ਆ ਗਏ ਬਾਈ ਜੀ ਰੇਡੀਅਲ।
ਹਾਂ ਹਾਂ ਹਾਂਜੀ।
ਤੇ ਮਡਗਾਰਡ ਲੱਗੇ ਹੋਏ ਜੀ ਫਰੰਟ ਸਾਈਡ ਤੇ ਵੀ, ਹੈਵੀ weight ਲੱਗਿਆ ਫਰੰਟ ਸਾਈਡ ਤੇ, ਦੇਖ ਸਕਦੇ ਹੋ।
ਚਾਰ ਪਲੇਟਾਂ ਅਲੱਗ ਲੱਗੀਆਂ ਨੇ ਜੀ ਇਹਦੇ।
ਛੇ ਪਲੇਟਾਂ ਨੇ।
ਹਾਂ ਹਾਂ, ਦੋ ਤਾਂ ਇਹਨੂੰ ਕੰਪਨੀ ਵੱਲੋਂ ਆਉਂਦੀਆਂ ਤੇ ਚਾਰ ਬਾਅਦ ਚ ਪਾਰਟੀਆਂ ਲਵਾਈਆਂ।
ਹਾਂਜੀ, ਠੀਕ ਆ ਬਾਈ ਜੀ। ਦੇਖ ਸਕਦੇ ਹੋ ਤੁਸੀਂ ਟਰੈਕਟਰ, ਇਹ ਵੀ ਆਲ ਓਰੀਜਨਲ ਰੰਗ ਪੇਂਟ ਦਾ ਜੀ।
ਹਾਂਜੀ ਹਾਂਜੀ, ਆ ਵੇਟ ਬੂਟ ਤਾਂ ਹੋਇਆ ਮੂਹਰੋਂ।
ਠੀਕ ਹੈ ਜੀ, ਵੇਟ ਹੋਇਆ, ਬਾਕੀ ਬੋਡੀ ਲਾਈਨ ਦਾ ਸਾਰਾ ਓਰੀਜਨਲ ਹੈ ਟਰੈਕਟਰ।
ਹਾਂ, ਸਾਰੇ
ਤੇ ਮਾਡਲ ਕਿੰਨੇ ਹੈ ਜੀ ਇਹ?
ਬਾਈ।
ਬਾਈ ਮਾਡਲ ਆ। ਕੀ ਡਿਮਾਂਡ ਕਰਦੇ ਆ ਜੀ ਇਹਦੀ?
ਇਹਦੀ ਦਸ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਹੈ ਟਰੈਕਟਰ।
ਠੀਕ ਹੈ ਜੀ। ਤੇ ਕਿੰਨੇ ਘੰਟੇ ਚੱਲਿਆ ਹੋਊ ਜੀ ਇਹ?
ਇਹ ਸੱਤ ਸੌ ਘੰਟਾ ਚੱਲਿਆ ਜੀ।
ਠੀਕ ਹੈ ਜੀ। ਅੱਗੇ ਆ ਗਿਆ ਬਾਈ ਜੀ ਨਿਊ ਹਾਲੈਂਡ ਛਪੰਜਾ ਵੀਹ ਟੀ ਐਕਸ ਮਾਡਲ ਪਲੱਸ ਵਾਲਾ, ਦੂਜੀ ਗੇਅਰ 'ਚ। ਇਹ ਕਿੰਨੇ ਮਾਡਲ ਹੈ ਜੀ?
ਇਹ ਇੱਕੀ ਹੈ ਜੀ, ਬਾਈ ਦੀ ਕਾਪੀ ਹੈ ਇਹਦੀ, ਇੱਕੀ ਮਾਡਲ ਹੈ।
ਇੱਕੀ ਮਾਡਲ ਆ, ਬਾਈ ਦੀ ਕਾਪੀ ਆ, ਫੋਰ ਬਾਈ ਫੋਰ ਆ ਗਿਆ, ਦੂਜੀ ਗੇਅਰ 'ਚ ਆ ਗਿਆ ਜੀ ਇਹ। ਤੇ ਇਹਦੇ ਟਾਇਰਾਂ ਦੀ ਜੇ ਗੱਲ ਕਰੀਏ, ਕਿੰਨੇ ਕੁ ਪੈਸੇ ਆ ਜੀ?
ਨੱਬੇ ਪੈਸੇ ਟਾਇਰ ਹੈ ਜੀ ਨਾਲ ਦੇ ਟਰੈਕਟਰ ਦੇ।
ਨੱਬੇ ਪੈਸੇ ਨਾਲ ਦੇ ਟਾਇਰ ਆ ਤੇ ਹੈਵੀ ਲਿਫਟ ਵਾਲਾ ਜੈਕ ਲੱਗਿਆ ਹੋਇਆ ਬਾਈ ਜੀ, ਅਲੱਗ ਤੋਂ ਹੁੰਦਾ ਇਹ ਟਰੈਕਟਰਾਂ ਦੇ, ਬਹੁਤ ਘੱਟ ਦੇ ਹੁੰਦਾ ਗਾ। ਤੇ ਇਹ ਹੈਗਾ ਜੀ ਡਬਲ ਡਿਸਟ੍ਰੀਬਿਊਟਰ ਆ। ਨੱਬੇ ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ, ਨਾਲ ਦੇ ਟਾਇਰ ਆ ਬਾਈ ਜੀ। ਘੰਟੇ ਕਿੰਨੇ ਕੁ ਚੱਲਿਆ ਹੋਇਆ ਜੀ ਇਹ?
ਇਹ ਅੱਠ ਸੌ ਕੁਛ ਘੰਟੇ ਚੱਲਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਡਿਮਾਂਡ ਕਰਦੇ ਆ ਇਹਦੀ ਜੀ?
ਇਹਦੀ ਗਿਆਰਾਂ ਲੱਖ ਪਚਾਨਵੇਂ ਹਜ਼ਾਰ ਰੁਪਏ ਜੀ।
ਗਿਆਰਾਂ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਫਾਈਬਰ ਵਾਲੀ ਹੁੱਡ ਲੱਗੀ ਆ, ਸਾਰਾ ਕੁਝ ਤਕਰੀਬਨ ਲੱਗਿਆ ਹੋਇਆ ਟਰੈਕਟਰ ਦੇ। ਤੁਹਾਨੂੰ ਇਕੱਲਾ ਸਾਊਂਡ ਸਿਸਟਮ ਲਵਾਉਣਾ ਪਊ, ਬਾਕੀ ਸਾਰਾ ਓਕੇ ਰਿਪੋਰਟਾਂ 'ਚ। ਮਾਡਲ ਕਿੰਨੇ ਸੀ ਉਹ ਜੀ?
ਇਹ ਇੱਕੀ ਮਾਡਲ ਸੀ ਜੀ ਹਾਲੈਂਡ।
ਇੱਕੀ ਮਾਡਲ। ਅੱਗੇ ਆ ਗਿਆ ਬਾਈ ਜੀ ਪ੍ਰੀਤ ਨੱਬੇ ਉਣੰਜਾ, ਸੱਠ ਉਣੰਜਾ ਦਾ ਬਹੁਤ ਦਿਖਾਇਆ ਅੱਜ, ਸਾਰਿਆਂ ਤੋਂ ਵੱਡਾ ਇਹ ਨੱਬੇ ਉਣੰਜਾ। ਇਹ ਕਿੰਨੇ ਮਾਡਲ ਹੈ ਜੀ?
ਬਾਈ ਮਾਡਲ ਹੈ ਜੀ ਇਹ।
ਬਾਈ ਮਾਡਲ ਆ। ਕਿੰਨੇ ਘੰਟੇ ਚੱਲਿਆ ਹੋਇਆ ਜੀ?
ਇਹ ਹਜ਼ਾਰ ਘੰਟਾ ਚੱਲੇ।
ਪੰਜ ਸਟਾਰ, ਹਜ਼ਾਰ ਘੰਟੇ ਦੇ ਕਰੀਬ ਚੱਲਿਆ, ਫਾਈਬਰ ਵਾਲੀ ਹੁੱਡ ਲੱਗੀ ਆ।
ਹਾਂਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਜੀ ਪਚਾਸੀ ਨੱਬੇ ਪੈਸੇ ਨਾਲ ਦੇ ਨੇ।
ਨਾਲ ਦੇ ਬੀ ਕੇ ਟੀ ਦੇ ਕਮਾਂਡਰ ਵਾਲੇ ਟਾਇਰ ਆ ਬਾਈ ਜੀ।
ਹਾਂਜੀ ਹਾਂ, ਕੰਬਾਈਨ ਵਾਲੇ ਟਾਇਰ ਨੇ ਪਿੱਛੇ ਅਠਾਰਾਂ ਚਾਰ ਤੀਹ।
ਠੀਕ ਹੈ ਜੀ। ਫੋਰ ਡਿਸਟ੍ਰੀਬਿਊਟਰ 'ਚ ਆ ਗਿਆ, ਖੁੱਲੇ ਪਲੇਟਫਾਰਮ ਵਾਲਾ ਆ ਗਿਆ ਟਰੈਕਟਰ।
ਹਾਂ
ਜੇ ਇਹਦੇ ਲੋਨ ਵਗੈਰਾ ਦੀ ਗੱਲ ਕਰੀਏ?
ਹਾਂ ਹਾਂ ਲੋਨ ਹੋ ਜੂਗਾ ਇਹ ਤੇ ਸਾਢੇ ਅੱਠ ਤੋਂ ਨੌ ਦੇ ਵਿੱਚ।
ਸਾਢੇ ਅੱਠ ਨੌ ਲੱਖ ਦੇ ਕਰੀਬ ਲੋਨ ਹੋ ਜੂ। ਮਾਡਲ ਕਿੰਨੇ ਹੈ ਜੀ ਇਹ?
ਬਾਈ ਹੈ ਜੀ।
ਡਿਮਾਂਡ ਕੀ ਹੈ ਇਹਦੀ ਜੀ?
ਡਿਮਾਂਡ ਇਹਦੀ ਨੌ ਪੰਤਾਲੀ ਜੀ।
ਨੌ ਪੰਤਾਲੀ ਡਿਮਾਂਡ ਆ। ਦੇਖ ਸਕਦੇ ਹੋ ਟਰੈਕਟਰ ਪੂਰੀ ਘੈਂਟ ਕੰਡੀਸ਼ਨ 'ਚ ਆ। ਤੇ ਅੱਗੇ ਆ ਗਿਆ ਜੀ ਮਹਿੰਦਰਾ ਅਰਜਨ ਨੂਵੋ ਛੇ ਸੌ ਪੰਜ D I M S.
ਇਹ ਕਿੰਨੇ ਘੰਟੇ ਚੱਲਿਆ ਹੋਇਆ ਟਰੈਕਟਰ ਜੀ?
ਇਹ ਤੇਰਾਂ ਸੌ ਘੰਟਾ ਚੱਲੇ ਜੀ।
ਤੇਰਾਂ ਸੌ ਘੰਟੇ ਦੇ ਕਰੀਬ ਟਰੈਕਟਰ ਚੱਲਿਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਅੱਸੀ ਪੈਸੇ ਟਾਇਰ ਹੈ ਜੀ।
ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ। ਨਾਲ ਦੀ ਹੈ ਟਾਇਰ ਜੀ?
ਸਾਰਾ ਕੁਛ ਨਾਲ ਦਾ ਜੀ।
ਠੀਕ ਹੈ ਜੀ, ਓਰੀਜਨਲ ਆ। ਬਾਕੀ ਰੰਗ ਪੇਂਟ ਦਾ। ਪੀ ਬੀ ਇਕੱਤੀ ਮਾਨਸਾ ਨੰਬਰ ਆ ਗਿਆ ਜੀ। ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ ਪੂਰੀ ਘੈਂਟ ਪਈ ਆ। ਤੇ ਮਾਡਲ ਕਿੰਨੇ ਹੈ ਜੀ ਇਹ?
ਤੇ ਇੱਕੀ ਮਾਡਲ ਹੈ ਜੀ।
ਇੱਕੀ ਮਾਡਲ ਆ। ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਇਹਦੀ ਹੈਗੀ ਜੀ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ।
ਸੱਤ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਆ। ਸਾਰੇ ਟਰੈਕਟਰ ਜਿੰਨੇ ਵੀ ਦਿਖਾਏ ਆ ਫੋਰ ਬਾਈ ਫੋਰ ਆ, ਤੇ ਅੱਗੇ ਅੱਗੇ ਦਿਖਾਵਾਂਗੇ ਆਪਾਂ ਟੂ ਬਾਈ ਟੂ।
ਹਾਂਜੀ ਹਾਂ, ਟੂ ਵੀਲ ਵੀ ਖੜੇ ਟਰੈਕਟਰ ਉਧਰ ਤੇ ਇਹ ਫੋਰ ਵੀਲ ਡਰਾਈਵ ਆ ਜੀ।
ਹਾਂਜੀ, ਤੇ ਹੁਣ ਆਪਣਾ ਇੱਕ ਵਾਰੀ ਐਡਰੈਸ ਦੁਬਾਰੇ ਦੱਸ ਦਿਓ ਜੀ।
ਪਿੰਡ ਭੱਠਲ ਆ ਜੀ, ਜ਼ਿਲ੍ਹਾ ਬਰਨਾਲਾ, ਨੇੜੇ ਧਨੌਲਾ ਮੰਡੀ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ ਹਾਂ, ਨੰਬਰ ਆਪਣਾ ਚੱਲ ਰਿਹਾ ਸਕਰੀਨ ਤੇ, ਜਿਸ ਵੀਰ ਨੇ ਕਿਸੇ ਨੇ ਆਉਣਾ ਤਾਂ ਕੰਟੈਕਟ ਕਰ ਲਵੇ।
ਠੀਕ ਹੈ ਜੀ, ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜੂ।
ਹਾਂਜੀ ਹਾਂ ਹਾਂ, ਸਿਬਲ ਸਕੋਰ ਸਹੀ ਚਾਹੀਦਾ ਜੀ ਪਾਰਟੀ ਦਾ, ਲੋਨ ਹੋ ਜਾਊਗਾ ਜੀ।
ਠੀਕ ਹੈ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਧੰਨਵਾਦ।